ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਟੌਪ ਦੀ ਦੋਸਤੋ ਤੁਹਾਨੂੰ ਪਹਿਲਾ ਸੂਆ ਸੂਣ ਵਾਲੀ ਝੋਟੀ ਵਿਖਾ ਦੇਣੀ ਆ। ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਤੇ ਜਿਹੜੀ ਪ੍ਰੋਪਰ ਡਿਟੇਲ ਆ ਉਹ ਬਾਈ ਤੋਂ ਲੈ ਲੈਂਦੇ ਆ ਆਪਾਂ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਦਾਂ ਦੀ ਵੀਡੀਓ ਤੁਹਾਡੇ ਕੋਲੇ ਪਹਿਲਾਂ ਸਭ ਤੋਂ ਪਹੁੰਚ ਸਕੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 9592626951 ਤੇ ਇਹਦੀ ਪ੍ਰੋਪਰ ਡਿਟੇਲ ਲੈਣੇ ਬਾਈ ਤੋਂ। ਆ ਜਾ ਬਈ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਈ।
ਕੁਲਦੀਪ ਸਿੰਘ ਜੀ।
ਠੀਕ ਆ। ਘਰ ਤਾਂ ਆਪਣਾ ਰਹਿ ਗਿਆ ਸੇਖੇ ਵਾਲੀ ਸੜਕ ਤੇ ਹਨਾ?
ਹਾਂਜੀ।
ਠੀਕ ਆ। ਤੇ ਝੋਟੀ ਤਾਂ ਆਪਣੀ ਘਰ ਦੀ ਹੋਈ ਆ?
ਘਰ ਦੀ ਝੋਟੀ ਹੈ ਜੀ।
ਘਰੇ ਪਸ਼ੂ ਪਾਲਦੇ ਆ ਪਤਾ ਹਨਾ?
ਹਾਂਜੀ।
ਤੇ ਇਹਨੇ ਹੁਣ ਪਹਿਲਾ ਸੂਆ ਸੂਣਾ?
ਪਹਿਲਾ ਸੂਆ ਸੂਣਾ ਜੀ।
ਪਹਿਲਾ ਸੂਆ। ਤੇ
ਨਹੀਂ ਰਹਿਣੀ ਦੇ ਤੂੰ।
ਇਹ ਬਈ ਦੂਜਾ ਕਿੰਨੇ ਕੁ ਦੁੱਧ ਵਾਲੀ ਮੱਝ ਦੀ ਝੋਟੀ ਇਹ?
18 ਲੀਟਰ ਵਾਲੀ ਜੀ।
18 ਲੀਟਰ ਦੁੱਧ ਦਿੰਦੀ ਇਹਦੀ ਮਾਂ। ਤੇ ਇਹ ਗਾਂ ਆਪ ਕਿਹੜੇ ਟੀਕੇ ਟੂਕੇ ਦੀ ਆ ਵੀ?
ਇਹ ਸਰਕਾਰੀ ਟੀਕੇ ਦੀ।
ਸਰਕਾਰੀ ਟੀਕੇ ਦੀ ਹੈ।
ਹਾਂਜੀ।
ਕੱਦ ਕਾਠ ਚੰਗਾ। ਤੇ ਇਹ ਥੋੜੀ ਵੱਡੀ ਹੋ ਕੇ ਬਣੀ ਵੀ ਆ?
ਹਾਂਜੀ, ਥੋੜੀ ਵੱਡੀ ਹੋ ਕੇ ਬਣੀ ਆ, ਬਾਕੀ ਉਹਦਾ ਕੱਦ ਜ਼ਿਆਦਾ ਹੈ।
ਠੀਕ ਆ। ਕਿੰਨੀ ਹੋਊਗੀ ਉਮਰ ਇਹਦੀ?
ਉਮਰ 3 ਕੁ ਸਾਲ ਜੀ।
3 ਕੁ ਸਾਲ। ਠੀਕ ਆ ਦੋਸਤੋ, ਦੇਖ ਸਕਦੇ ਆ ਕੱਦ ਕਾਠ ਪੂਰੇ ਵੱਡੇ ਕੱਦ ਕਾਠ ਦੀ ਆ। ਹਵਾਨਾ ਹੂਨਾ ਬਹੁਤ ਸੋਹਣਾ ਬਣਾਇਆ। ਦਿਨ ਕਿੰਨੇ ਰਹਿੰਦੇ ਆ ਇਹਦੇ?
ਦਿਨ 2 ਤਰੀਕ ਨੂੰ ਪੂਰੇ ਹੋਣਗੇ।
2 ਤਰੀਕ ਨੂੰ ਦਿਨ ਪੂਰੇ ਆ, ਕੁਛ ਦਿਨ ਉੱਤੇ ਵੀ ਲਿਜਾ ਸਕਦੀ ਆ ਨਾ। ਹਜੇ ਪੁੜੇ ਪੜੇ ਭੋਰਾ ਵੀ ਨਹੀਂ ਦੋਸਤੋ, ਨਮਾਏ ਕੇ ਵੇਖ ਸਕਦੇ ਆ। ਤੇ ਊਂ ਵੀ ਸੀਲ ਸ਼ਰੀਫ ਆ ਦੋਸਤੋ, ਹਵਾਨਾ ਬਹੁਤ ਸੋਹਣਾ ਬਣਾਉਂਦੀ ਆਉਂਦੀ ਆ। ਉਹਦੇ ਨੂੰ ਹਵਾਨਾ ਇਹਨੇ ਕਾਫੀ ਵੱਡਾ ਬਣਾ ਜਾਣਾ। ਬਾਕੀ ਰੰਗਬਾਜ਼, ਕੱਦ ਕਾਠ, ਸਿੰਗ ਦੋਸਤੋ ਫਾਬਦਾ ਜਿੰਨਾ ਵੀ ਆ। ਤੇ ਵੇਖ ਸਕਦੇ ਆ ਵੇਲ ਵੂਲ ਵੀ ਚੰਗੀ ਆ, ਚੰਗੀ ਝੋਟੀ ਆ। ਤੇ ਮੁੱਲ ਵੀ ਬਾਈ ਤੋਂ ਆਪਾਂ ਵੀਡੀਓ 'ਚ ਹੀ ਕਰਾ ਦੇਣਾ, ਕਰਾਵਾਂਗੇ ਜਾਇਜ਼। ਤੋਰ ਕੇ ਵਿਖਾ ਦਈਏ ਵੀ। ਐ ਨੂੰ ਲਿਆਈ, ਅੰਦਰ ਨੂੰ ਹੀ ਲੈ ਚੱਲ, ਐ ਨੂੰ ਹੀ ਲੈ ਚੱਲ। ਲੈ ਵੀ ਦੋਸਤੋ ਦੇਖ ਸਕਦੇ ਆ ਹਵਾਨਾ ਜਿੰਨਾ ਵੀ ਬਣਾਇਆ ਬਹੁਤ ਸੋਹਣਾ ਬਣਾਉਂਦੀ ਆਉਂਦੀ ਆ। ਉਹਦੇ ਨੂੰ ਕਾਫੀ ਹਵਾਨਾ ਇਹਨੇ ਬਣਾ ਜਾਣਾ। ਹਜੇ ਇਹਦੇ ਅੱਜ ਤਰੀਕ ਹੋ ਗਈ 24 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ ਆਪਾਂ। ਤੇ 8 ਦਿਨ ਪਏ ਆ ਦੋਸਤੋ, ਕੁਛ ਦਿਨ ਉੱਤੇ ਵੀ ਲੈ ਜੂਗੀ। ਉਹਦੇ ਨੂੰ ਹਵਾਨਾ ਇਹਨੇ ਬਹੁਤ ਸੋਹਣਾ ਹਵਾਨਾ ਬਣਾ ਜਾਣਾ ਦੋਸਤੋ। ਸਰਕਾਰੀ ਟੀਕੇ ਦੀ ਆ, ਹੋਊਗੀ ਚੰਗੇ ਟੀਕੇ ਦੀ। ਕਿੰਨਾ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਪਹਿਲੇ ਸੂਏ 'ਚ?
20 ਲੀਟਰ ਤਾਂ ਚਾਹੀਦਾ ਜੀ।
ਠੀਕ ਆ, 20 ਲੀਟਰ ਬਾਈਆਂ ਦਾ ਵੀ ਦੁੱਧ ਪਾ ਦੂਗੀ। ਤੇ ਦੇਖ ਸਕਦੇ ਆ ਬਾਕੀ ਥਣ ਸੋਹਣਾ ਦੋਸਤੋ। ਬਾਕੀ ਜਦੋਂ ਮੌਕੇ ਤੇ ਸੂਣ ਤੇ ਆਈ ਕੁਛ ਥਣ ਇਹਨੇ ਉਦੋਂ ਕੱਢ ਜਾਣਾ, ਕਿਉਂਕਿ ਜਿਹੜੀਆਂ ਇਹ ਝੋਟੀਆਂ ਹੁੰਦੀਆਂ ਇਹ ਥਣ ਕੱਢ ਹੀ ਜਾਂਦੀਆਂ ਹੁੰਦੀਆਂ। ਤੇ ਬਾਕੀ ਸਿੰਗ ਦੇਖ ਸਕਦੇ ਆ, ਕੁੰਡਾ ਸਿੰਗ ਆ, ਰੰਗਬਾਜ਼ ਵੀ ਚੰਗਾ ਝੋਟੀ ਦਾ। ਤੇ ਮੁੱਲ ਇਹਦਾ?
ਮੁੱਲ 140।
ਵਿੱਚੋਂ ਮਾਣ ਤਾਣ?
ਮੌਕੇ ਤੇ ਮਾਣ ਤਾਣ ਹੋ ਜਾਊ।
ਠੀਕ ਆ, ਫੋਨ ਨੰਬਰ ਦੱਸ ਦੇ ਵੀ।
75086।
ਹਾਂ।
40156।
ਠੀਕ ਆ, ਇੱਕ ਵਾਰੀ ਹੋਰ ਬੋਲ ਦੇ।
75086 40156।
ਠੀਕ ਆ। ਲੈ ਵੀ ਦੋਸਤੋ, ਕਰ ਲਿਓ ਬਾਈ ਨਾਲ ਗੱਲ। ਮੁੱਲ ਬਾਈ ਨੇ 140 ਰੱਖਿਆ ਤੇ ਇਹ 'ਚੋਂ ਵੀ ਵਿੱਚੋਂ ਮੌਕੇ 'ਤੇ ਮਾਣ ਤਾਣ ਹੋ ਜਾਊਗਾ ਜਦੋਂ ਤੁਸੀਂ ਮੁੱਲ ਲਾਓਗੇ। ਤੇ ਬਾਈਆਂ ਦਾ ਵੀ ਇੱਥੇ ਵੀ ਵਪਾਰੀ ਚੰਗੀ ਕੀਮਤ ਲਾਉਂਦੇ ਆ ਇਹਦੀ। ਤੇ ਕਰ ਲਿਓ ਬਾਈ ਨਾਲ ਗੱਲ। ਅੱਜ ਦੀ ਵੀਡੀਓ 'ਚ ਇਹ ਝੋਟੀ ਸੀਗੀ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰਿਆਂ ਅੱਗੇ ਰਿਕੁਐਸਟ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।